ਬਲਜੀਤ ਕੌਰ ਟਹਿਣਾ ਦੀ ਕਹਾਣੀ ਟੂਣਾ। ਜੋਤ ਮਾਨੀਟਰ ਤੇ ਉਤਰਾਅ ਚੜ੍ਹਾਅ ਕਰਦੀ ਲਾਈਨ ਵੱਲ ਵੇਖਦੀ ਡੂੰਘੇ ਸਾਹ ਲੈ ਰਹੀ ਸੀ। ਅਣਜਾਣ ਡਰ ਨੂੰ ਚਿਹਰੇ ਤੇ ਨਹੀਂ ਆਉਣ ਦੇਣਾ ਚਾਹੁੰਦੀ ਸੀ ਕਿ ਕਿਤੇ ਭਜਨੀ ਨੂੰ ਪਤਾ ਨਾ ਲੱਗ ਜਾਵੇ ਕਿ ਕੀ ਹੋਣ ਵਾਲਾ ਹੈ। ਡਾਕਟਰਾਂ ਨਾਲ ਜਾਣ ਪਹਿਚਾਣ ਹੋਣ ਕਰਕੇ ਜੋਤ ਨੇ ਭਜਨੀ ਦੇ ਮੁੰਡੇ ਦੇ ਇਲਾਜ ਵਿੱਚ ਕੋਈ ਕਮੀ ਨਾ ਹੋਣ ਦਿੱਤੀ, ਪਰ ਉਸ ਦੀ ਰਜ਼ਾ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਣਾ ਸੀ। ਜੋਤ ਤਾਂ ਛੋਟੇ ਹੁੰਦਿਆਂ ਤੋਂ ਹੀ ਭਜਨੀ ਦੇ ਹੱਥਾਂ ਵਿੱਚ ਪਲੀ ਸੀ। ਸਰਦਾਰਾਂ ਘਰ ਵਿਆਹ ਦੇ ਕਈ ਵਰ੍ਹਿਆਂ ਬਾਅਦ ਜੋਤ ਨੇ ਨਿੱਕੇ ਨਿੱਕੇ ਪੈਰ ਪਾਏ। ਸਰਦਾਰਨੀ ਤਾਂ ਸਾਹ ਵੀ ਜੋਤ ਨੂੰ ਦੇਖ ਦੇਖ ਲੈਂਦੀ ਸੀ। ਭਜਨੀ ਦੀ ਮਾਂ ਸਰਦਾਰਾਂ ਵੱਲ ਕੰਮ ਕਰਦੀ ਸੀ। ਜੋਤ ਨੂੰ ਖੇਡਣ ਲਈ ਭਜਨੀ ਦਾ ਸਾਥ ਵਧੀਆ ਸੀ। ਮਾਂ ਘਰ ਦਾ ਕੰਮ ਧੰਦਾ ਨਿਬੇੜ ਭਜਨੀ ਨੂੰ ਲੈ ਕੇ ਸਰਦਾਰਾਂ ਘਰ ਆ ਜਾਂਦੀ। ਸਾਰਾ ਦਿਨ ਸਰਦਾਰਾਂ ਘਰ ਕੰਮ ਧੰਦਾ ਕਰਦੀਆਂ ਤੇ ਆਥਣ ਦੀ ਰੋਟੀ ਪਕਾ ਕੇ ਹੀ ਘਰ ਮੁੜਦੀਆਂ। ਭਜਨੀ ਦੀਆਂ ਛੋਟੀਆਂ ਭੈਣਾਂ ਘਰ ਦਾ ਕੰਮ ਸੰਭਾਲ ਲੈਂਦੀਆਂ ਸਨ। ਭਜਨੀ ਤੇ ਉਹਦੀ ਮਾਂ ਤਾਂ ਘਰੇ ਬਸ ਰਾਤ ਕੱਟਣ ਹੀ ਜਾਂਦੀਆਂ ਸਨ। ਤਿੰਨ ਭੈਣਾਂ ਨੂੰ ਵੀਰ ਦੀ ਕਮੀ ਸਤਾਉਂਦੀ ਸੀ। ਮਾਂ ਵੀ ਵਿਸ-ਵਿਸ ਕਰਦੀ, ਭਜਨੀ ਦਾ ਪਿਓ ਵੀ ਪੁੱਤ ਨਾ ਹੋਣ ਦਾ ਵੇਰਵਾ ਕਰਦਾ। ਜਿਹੜੀ ਦਿਹਾੜੀ ਬਣਾਉਂਦਾ ਉਹੀ ਆਥਣੇ ਦਾਰੂ ਚ ਉਡਾ ਦਿੰਦਾ। ਕਹਿੰਦਾ ਰਹਿੰਦਾ, ਉਹ ਜੋੜਨੇ ਵੀ ਕਿਹਦੇ ਲਈ ਆ, ਆ ਝੁੱਗੀ ਵੀ ਧੀਆਂ ਤੇ ਬੇਗਾਨੇ ਪੁੱਤਾਂ ਨੇ ਵੰਡ ਲੈਣੀ ਆ, ਬੇਗਾਨੇ ਹੱਥਾਂ 'ਚ ਕਮਾਈ ਦੇਣ ਦਾ ਕੀ ਫਾਇਦਾ, ਪੁੱਤ ਤੋਂ ਬਿਨਾਂ ਮਾਪਿਆਂ ਦੀ ਕੀ ਗਤ। ਭਜਨੀ ਦੀ ਮਾਂ ਬਥੇਰਾ ਕਹਿੰਦੀ ਕਿ ਕੁੜੀਆਂ ਦੇ ਹੱਥ ਪੀਲੇ ਕਰਨੇ ਨੇ, ਕੋਈ ਤਾਂ ਪੱਲੇ ਹੋਣਾ ਚਾਹੀਦਾ ਹੈ। ਤੂੰ ਤਾਂ ਨਸ਼ੇ ਕਰਕੇ ਮਨ ਹੌਲਾ ਕਰ ਲੈਨਾ, ਮੈਂ ਕਿਹੜਾ ਨਸ਼ਾ ਕਰਾਂ, ਬੁੜੀਆਂ ਵੀ ਤਾਂ ਜਿਗਰਾ ਰੱਖਦੀਆਂ ਨੇ, ਐਵੇਂ ਤਾਂ ਮੈਂ ਵੀ ਸਿਰ ਸੁੱਟੀ ਰੱਖਾਂ। ਨਾਲੇ ਮਾਂ ਨਾਲੋਂ ਵੱਧ ਵੈਰਾਗ ਕਿਸੇ ਨੂੰ ਨਹੀਂ ਹੋ ਸਕਦਾ ਪੁੱਤ ਦਾ, ਐਵੇਂ ਬਹਾਨੇ ਨੇ ਡੱਫਣ ਦੇ, ਆਖੇ ਪੁੱਤ ਨਹੀਂ ਤਾਂ ਦੇ ਗੱਲ ਮੂਤ ਪੀ ਪੀ ਕੇ। ਭਜਨੀ ਬਥੇਰਾ ਕਲਪਦੀ, ਪਰ ਜਦੋਂ ਸਰਦਾਰਾਂ ਕੰਨੀ ਧਿਆਨ ਜਾਂਦਾ ਕਿ ਕਿੰਨੇ ਸਾਲਾਂ ਬਾਅਦ ਜੋਤ ਹੋਈ ਹੈ, ਉੱਤੋਂ ਇੰਨੀ ਜਾਇਦਾਦ ਵੀ ਹੈ, ਮਨ ਤਾਂ ਖੜਾਉਣਾ ਹੀ ਪੈਣਾ ਹੈ। ਧੀਆਂ ਵੀ ਤਾਂ ਰੱਬ ਦੀ ਦੇਣ ਨੇ, ਹਰੇਕ ਦੀ ਆਪੋ ਆਪਣੀ ਕਿਸਮਤ। ਮੇਰੀ ਕਿਸਮਤ ਵਿੱਚ ਤਿੰਨ ਧੀਆਂ ਹੀ ਸਹੀ, ਘਰ ਤਾਂ ਭਰਿਆ ਰਹਿੰਦਾ। ਸਰਦਾਰਨੀ ਕੀ ਕਰੇ ਜਿਹਦੇ ਸਾਹ ਇੱਕੋ ਇੱਕ ਜਵਾਕੜੀ 'ਚ ਅਟਕੇ ਰਹਿੰਦੇ ਨੇ। ਭਜਨੀ ਸਾਰਾ ਦਿਨ ਜੋਤ ਨੂੰ ਕੁੱਛੜ ਚੁੱਕੀ ਰੱਖਦੀ। ਸਰਦਾਰਨੀ ਹਾੜੀ ਸਾਉਣੀ ਮਾਂ ਧੀ ਨੂੰ ਨਵਾਂ ਸੂਟ ਬਣਾ ਦਿੰਦੀ। ਭਜਨੀ ਦਾ ਸੂਟ ਜੋਤ ਨੂੰ ਕੁੱਛੜ ਚੁੱਕ ਚੁੱਕ ਢਾਕ ਕੋਲੋਂ ਕੱਸ ਜਾਂਦਾ। ਜਦੋਂ ਕਦੇ ਭਜਨੀ ਸਰਦਾਰਾਂ ਘਰ ਨਾ ਜਾਂਦੀ ਤਾਂ ਜੋਤ ਨੂੰ ਕੁੱਛੜ ਚੱਕਣਾ ਮਾਂ ਨੂੰ ਔਖਾ ਲੱਗਦਾ ਸੀ। ਆਖੇ, ਭਜਨੀਏ ਮੇਰੀਆਂ ਤਾਂ ਬਾਹਾਂ ਹੀ ਰਹਿ ਗਈਆਂ, ਕੰਮ ਕਰਨਾ ਸੌਖਾ, ਜਵਾਕ ਖਿਡਾਉਣੇ ਔਖੇ ਆ, ਤੂੰ ਪਤਾ ਨਹੀਂ ਕਿਵੇਂ ਸਾਰਾ ਦਿਨ ਢਾਕ ਨਾਲ ਲਾਈ ਰੱਖਦੀ ਏਂ।
ਢਿੱਡ ਵੀ ਕੀ ਕੁਝ ਕਰਾਉਂਦਾ ਹੈ। ਤੇਰੀ ਉਮਰ ਹਾਨ ਪਰਮਾਨ ਨਾਲ ਖੇਡਣ ਕੁੱਦਣ ਦੀ ਹੈ, ਪਰ ਤੂੰ ਸਾਰਾ ਦਿਨ ਜਵਾਕੜੀ ਨਾਲ ਜਵਾਕ ਬਣੀ ਰਹਿੰਦੀ ਹੈ। ਭਜਨੀ ਦੀ ਮਾਂ ਤੇ ਸਰਦਾਰਨੀ ਨੂੰ ਵੀ ਲਾਲਚ ਸੀ ਕਿ ਭਜਨੀ ਦਾ ਵਿਆਹ ਬਾਅਦ ਵਿੱਚ ਕੀਤਾ ਜਾਵੇ ਤਾਂ ਜੋ ਜੋਤ ਪਲ ਜਾਵੇ। ਨਾਲੇ ਇਸ ਲਾਲਚ ਵਿੱਚ ਸਰਦਾਰਨੀ ਨੇ ਵੀ ਛੋਟੀਆਂ ਕੁੜੀਆਂ ਦੇ ਵਿਆਹ ਦੇ ਖਰਚੇ ਲਈ ਨਾ ਨਹੀਂ ਕਰਨੀ ਸੀ। ਲੈ ਦੇ ਕੇ ਇੰਜ ਹੀ ਕਾਰਜ ਸਿਰੇ ਚੜ੍ਹਦੇ ਨੇ। ਸਿਆਣੇ ਕਹਿੰਦੇ ਨੇ, ਗਰੀਬ ਦੀ ਧੀ ਦਾ ਵਿਆਹ ਲੱਖਾਂ ਥੋੜਾ ਹੋਣ ਤੇ ਵੀ ਸਿਰੇ ਚੜ੍ਹ ਹੀ ਜਾਂਦਾ ਹੈ। ਮਾਪਿਆਂ ਦੇ ਇਸ ਫੈਸਲੇ ਨੇ ਸੱਚੀ ਭਜਨੀ ਨੂੰ ਉਮਰ ਨਾਲੋਂ ਵੱਡੀ ਬਣਾ ਦਿੱਤਾ। ਜਦ ਛੋਟੀਆਂ ਕੁੜੀਆਂ ਨੂੰ ਦੇਖਣ ਕੋਈ ਆਉਂਦਾ ਤਾਂ ਭਜਨੀ ਨੂੰ ਪਾਸੇ ਕਰ ਦਿੰਦੇ ਕਿ ਕਿਤੇ ਪਤਾ ਨਾ ਲੱਗ ਜਾਵੇ ਕਿ ਵੱਡੀ ਕੁਆਰੀ ਹੈ। ਭਜਨੀ ਛੋਟੀਆਂ ਕੁੜੀਆਂ ਤੋਂ ਸੋਹਣੀ ਵੀ ਜ਼ਿਆਦਾ ਸੀ। ਇੱਕ ਵਾਰ ਤਾਂ ਵਿਚੋਲਣ ਜ਼ਿੱਦ ਹੀ ਕਰਨ ਲੱਗੀ ਕਿ ਭਜਨੀ ਦਾ ਰਿਸ਼ਤਾ ਦਿਓ, ਕੁੜੀ ਰਾਜ ਕਰੂਗੀ, ਮੁੰਡਾ ਵੀ ਸੋਹਣਾ ਸੁਨੱਖਾ, ਕੁੜੀ ਦੀ ਕਦਰ ਹੋਊ, ਜੋੜੀ ਬਹੁਤ ਜਚੂ, ਨਾਲੇ ਕਿੰਨਾ ਕੁ ਚਿਰ ਘਰੇ ਬਿਠਾਈ ਰੱਖੋਗੇ, ਕਦੇ ਤਾਂ ਤੋਰਨੀ ਪੈਣੀ ਐ, ਨਾਲੇ ਆਏ ਕੁੜੀਆਂ ਦੀ ਕਮਾਈ ਨਾਲ ਘਰ ਨਹੀਂ ਤੁਰਦੇ। ਵਿਚੋਲਣ ਦੀ ਗੱਲ ਭਜਨੀ ਦੇ ਮਾਂ ਪਿਓ ਦਾ ਕਾਲਜਾ ਵਿੰਨ੍ਹ ਗਈ। ਭਾਵੇਂ ਪਿਓ ਨੂੰ ਵੀ ਗੱਲ ਬੁਰੀ ਲੱਗੀ, ਪਰ ਉਹ ਨਸ਼ੇ ਦੀ ਲੋਰ ਵਿੱਚ ਝੱਟ ਭੁੱਲ ਜਾਂਦਾ। ਮਾਂ ਨੇ ਗੱਲ ਦਿਲ ਤੇ ਲਾ ਲਈ। ਸੱਚ ਸੁਣਨਾ ਔਖਾ ਹੁੰਦਾ। ਸੱਚ ਹੀ ਤਾਂ ਕਿਹਾ ਸੀ ਵਿਚੋਲਣ ਨੇ। ਭਜਨੀ ਦਾ ਲਾਲਚ ਸੀ ਕਿ ਉਹ ਸਰਦਾਰਾਂ ਘਰ ਕੰਮ ਕਰਦੀ ਰਹੇ ਤੇ ਛੋਟੀਆਂ ਭੈਣਾਂ ਬਾਹਰੋਂ ਉੱਠ ਜਾਣ। ਚੜ੍ਹਦੀ ਉਮਰ ਵਿੱਚ ਕਿਹਦੇ ਚਾਅ ਮਲਾਰ ਨਹੀਂ ਹੁੰਦੇ, ਪਰ ਭਜਨੀ ਦੀਆਂ ਭਾਵਨਾਵਾਂ ਸਮਝਣ ਵਾਲਾ ਕੋਈ ਨਹੀਂ ਸੀ। ਜਦੋਂ ਛੋਟੀ ਭੈਣ ਦਾ ਵਿਆਹ ਸੀ ਤਾਂ ਭਜਨੀ ਚੋਰਾਂ ਵਾਂਗ ਲੁਕਦੀ ਫਿਰੇ, ਕਿਸੇ ਖੂੰਜੇ ਬੈਠੀ ਬਸ ਕੰਮ ਹੀ ਕਰਦੀ ਰਹੀ। ਚੋਰ ਅੱਖ ਨਾਲ ਭੈਣ ਦੇ ਚਿਹਰੇ ਦਾ ਸਰੂਰ ਦੇਖਦੀ, ਚੋਰੀ ਚੋਰੀ ਚੂੜੇ ਨੂੰ ਨਿਹਾਰਦੀ। ਜਦੋਂ ਛੋਟੀ ਭੈਣ ਵਿਆਹ ਮਗਰੋਂ ਘਰ ਵਾਲੇ ਨਾਲ ਪੇਕੇ ਆਈ ਤਾਂ ਜੀਜੇ ਨੂੰ ਦੇਖ ਭਜਨੀ ਦੇ ਕੰਨਾਂ ਵਿੱਚੋਂ ਭਾਫਾਂ ਨਿਕਲਣ। ਉਸ ਦੀ ਸਮਝ ਤੋਂ ਬਾਹਰ ਸੀ ਕਿ ਇਹ ਅਹਿਸਾਸ ਕਿਉਂ। ਪਾਣੀ ਲੈ ਕੇ ਗਈ ਤਾਂ ਇੰਜ ਲੱਗੇ ਜਿਵੇਂ ਸਰੀਰ ਜੰਮ ਹੀ ਗਿਆ ਹੋਵੇ। ਦੋਹਾਂ ਭੈਣਾਂ ਦੇ ਵਿਆਹ ਵੇਲੇ ਭਜਨੀ ਨਾਲ ਇੰਜ ਹੀ ਹੁੰਦਾ ਰਿਹਾ। ਲਾਲ ਚੂੜਾ ਭਜਨੀ ਦੇ ਸੁਪਨੇ ਵਿੱਚ ਆਉਂਦਾ, ਸਰੀਰ ਨੂੰ ਕਿਸੇ ਦੀ ਛੋਹ ਮਹਿਸੂਸ ਹੁੰਦੀ, ਕੌਣ ਪਤਾ ਨਾ ਲੱਗਦਾ। ਸੁਪਨੇ ਤਾਂ ਸੁਪਨੇ ਹੁੰਦੇ ਨੇ, ਸੁਪਨਾ ਟੁੱਟਦਾ ਤਾਂ ਹੱਥ ਸਰੀਰ ਦੇ ਅੰਗਾਂ ਤੇ ਹੁੰਦੇ। ਹੁਣ ਭਜਨੀ ਨੂੰ ਕੰਮ ਤੋਂ ਵੀ ਖਿਝ ਆਉਂਦੀ ਸੀ। ਜੋਤ ਵੀ ਚੰਗੀ ਨਾ ਲੱਗਦੀ। ਸਰਦਾਰਾਂ ਘਰ ਆਏ ਹਰੇਕ ਮਰਦ ਨੂੰ ਅਜੀਬ ਟਿਕਟਿਕੀ ਲਗਾ ਕੇ ਦੇਖਦੀ, ਜਿਵੇਂ ਆਪਣੀ ਹੋਂਦ ਨੂੰ ਪਰਖਣਾ ਚਾਹੁੰਦੀ ਹੋਵੇ। ਸੁਹੱਪਣ ਨੂੰ ਤੋਲਦੀ ਸੀ, ਪਰ ਇਹ ਭਟਕਣਾ ਕਦੋਂ ਮੁੱਕਣੀ ਸੀ ਭਜਨੀ ਨੂੰ ਨਹੀਂ ਪਤਾ ਸੀ। ਭਜਨੀ ਦੀ ਮਾਂ ਨੂੰ ਫਿਕਰ ਆਉਂਦਾ ਕਿ ਛੋਟੀਆਂ ਦੋਵੇਂ ਤੋਰ ਦਿੱਤੀਆਂ ਨੇ, ਹੁਣ ਭਜਨੀ ਦੇ ਵੀ ਹੱਥ ਪੀਲੇ ਕਰ ਦਈਏ। ਨਾਲੇ ਹੁਣ ਤਾਂ ਸੁੱਖ ਨਾਲ ਜੋਤ ਵੀ ਪੜ੍ਹ ਲਿਖ ਗਈ ਸੀ। ਬਥੇਰਾ ਹਨੇਰਾ ਢੋਲਿਆ ਸੀ ਭਜਨੀ ਨੇ।
ਘਰ ਪਿੱਛੇ ਤੇ ਸਰਦਾਰਾਂ ਨਾਲ ਲਗਾ ਕੇ ਆਪਣੀ ਜਵਾਨੀ ਗਾਲ ਦਿੱਤੀ ਸੀ। ਹੁਣ ਜਦੋਂ ਕਿਤੇ ਭਜਨੀ ਦੇ ਰਿਸ਼ਤੇ ਦੀ ਗੱਲ ਤੁਰਦੀ ਤਾਂ ਅਗਲਾ ਇਹੀ ਪੁੱਛਦਾ, ਛੋਟੀ ਦਾ ਹੋ ਗਿਆ ਸਾਕ, ਵੱਡੀ ਦਾ ਕਿਉਂ ਨਹੀਂ ਹੋਇਆ? ਜ਼ਰੂਰ ਕੋਈ ਗੱਲ ਹੋਊ ਜਾਂ ਵੱਧ ਹੋਣੀ ਆ, ਨਹੀਂ ਤਾਂ ਇੰਨੀ ਸੋਹਣੀ ਨੂੰ ਛੱਡ ਕਿਵੇਂ ਕੋਈ ਛੋਟੀਆਂ ਦਾ ਰਿਸ਼ਤਾ ਲੈ ਗਿਆ ਹੋਣਾ। ਹਰੇਕ ਮੁੰਡੇ ਨੂੰ ਤੇ ਉਹਦੇ ਘਰ ਵਾਲਿਆਂ ਨੂੰ ਦਾਲ ਵਿੱਚ ਕੁਝ ਕਾਲਾ ਲੱਗਦਾ। ਕਦੇ ਭਜਨੀ ਦੇ ਚਰਿੱਤਰ ਤੇ ਸ਼ੱਕ ਹੁੰਦਾ, ਕਦੇ ਕੋਈ ਰੋਗ ਹੋਣ ਬਾਰੇ ਕਿਆਸ ਕਰਦਾ। ਹੁਣ ਜਦੋਂ ਭਜਨੀ ਦੇ ਹੱਥ ਪੀਲੇ ਕਰਨੇ ਬਹੁਤ ਔਖਾ ਹੋ ਗਿਆ ਤਾਂ ਮਾਂ-ਬਾਪ ਨੂੰ ਪਤਾ ਲੱਗਾ ਕਿ ਉਹਨਾਂ ਨੇ ਛੋਟੀਆਂ ਪਹਿਲਾਂ ਤੋਰ ਕੇ ਕਿੰਨੀ ਵੱਡੀ ਗਲਤੀ ਕੀਤੀ ਹੈ ਤੇ ਨਾਲੇ ਭਜਨੀ ਦੀਆਂ ਭਾਵਨਾਵਾਂ, ਉਮਰ ਦੇ ਚਾਅ, ਜਵਾਨੀ ਦਾ ਸੰਤਾਪ ਉਹਨਾਂ ਦੇ ਸਾਹਮਣੇ ਉਹਨਾਂ ਦੀ ਧੀ ਹੰਢਾ ਰਹੀ ਹੈ। ਹੁਣ ਤਾਂ ਭਜਨੀ ਕਦੇ-ਕਦੇ ਕੰਮ ਕਰਦੀ ਪਤਾ ਨਹੀਂ ਕਦੋਂ ਡਿੱਗ ਪੈਂਦੀ। ਇੰਜ ਲੱਗਦਾ ਜਿਵੇਂ ਦੌਰੇ ਪੈਂਦੇ ਹੋਣ, ਗੁੰਮਸੁੰਮ ਹੋ ਜਾਂਦੀ। ਫਿਰ ਪਿਓ ਕਲੇਸ਼ ਕਰਦਾ ਕਿ ਐਵੇਂ ਖੇਖਣ ਕਰਦੀ ਆ, ਮੈਨੂੰ ਪਤਾ ਕਿਹੜਾ ਰੋਗ ਹੈ ਇਹਨੂੰ, ਗੰਦੀ ਔਲਾਦ ਨੇ ਸਾਰੀ ਉਮਰ ਸੁੱਖ ਨਹੀਂ ਦਿੱਤਾ। ਜੇ ਪੁੱਤ ਹੁੰਦਾ ਤਾਂ ਸਾਰੇ ਧੋਣੇ ਧੋਤੇ ਜਾਣੇ ਸੀ। ਬਗਾਨਿਆਂ ਨਾਲ ਧੌਣ ਚੁੱਕ ਕੇ ਗੱਲ ਕਰਦਾ ਮੈਂ, ਹੁਣ ਸਾਰੀ ਉਮਰ ਜਵਾਈਆਂ ਥੱਲੇ ਲੱਗ ਕੇ ਰਹਿਣਾ ਪੈਣਾ। ਭਜਨੀ ਦੀ ਮਾਂ ਉਦਾਸੀ ਦੀਆਂ ਡੂੰਘੀਆਂ ਖੱਡਾਂ ਵਿੱਚ ਡਿੱਗ ਪੈਂਦੀ, ਪਰ ਪਾਪੀ ਪੇਟ ਤੇ ਭਜਨੀ ਦਾ ਖਿਆਲ ਆਉਂਦਿਆਂ ਹੀ ਸਾਹਮਣੇ ਦਿਸਦੇ ਪਹਾੜ ਵੱਲ ਪੈਰ ਪੁੱਟ ਲੈਂਦੀ। ਭਜਨੀ ਹੁਣ ਪੇਕੇ ਆਈਆਂ ਛੋਟੀਆਂ ਭੈਣਾਂ ਨਾਲ ਲੜਦੀ ਰਹਿੰਦੀ। ਜਦੋਂ ਉਹ ਆਉਂਦੀਆਂ ਤਾਂ ਅਜਿਹਾ ਕਲੇਸ਼ ਕਰਦੀ ਕਿ ਉਹ ਅੱਗੇ ਤੋਂ ਨਾ ਆਉਣ ਬਾਰੇ ਸੋਚਦੀਆਂ। ਇੰਨਾ ਉੱਚੀ ਉੱਚੀ ਬੋਲਦੀ ਕਿ ਆਂਢ ਗੁਆਂਢ ਸਭ ਨੂੰ ਪਤਾ ਲੱਗ ਜਾਂਦਾ। ਕਿਸੇ ਘਰ ਵਿਆਹ ਹੁੰਦਾ ਤਾਂ ਆਪਣੇ ਮੂੰਹ 'ਚ ਹੀ ਬੁੜਬੁੜ ਕਰਦੀ ਰਹਿੰਦੀ। ਸਰਦਾਰਾਂ ਘਰ ਜਾਣ ਤੋਂ ਨਾ ਕਰ ਦਿੰਦੀ, ਆਖੇ ਜੋਤ ਤਾਂ ਡਾਕਟਰਨੀ ਬਣ ਸ਼ਹਿਰ ਚਲੀ ਗਈ ਹੈ, ਕਦੇ ਕਦੇ ਹੀ ਘਰ ਆਉਂਦੀ ਹੈ, ਮੈਂ ਕੀ ਕਰਨਾ ਹੁਣ ਉਹਨਾਂ ਦੇ ਘਰ ਜਾ ਕੇ, ਤੁਹਾਡਾ ਸਭ ਦਾ ਮਤਲਬ ਤਾਂ ਨਿਕਲ ਗਿਆ। ਜੋਤ ਵੀ ਪਲ ਗਈ, ਭੈਣਾਂ ਵੀ ਘਰੋਂ ਤੋਰ ਦਿੱਤੀਆਂ, ਮੇਰਾ ਕੀ ਹੈ। ਭਜਨੀ ਦੀਆਂ ਰੀਝਾਂ ਉਸ ਦੀ ਖਿੱਝ ਤੇ ਕਲੇਸ਼ ਰਾਹੀਂ ਬਾਹਰ ਆਉਂਦੀਆਂ ਤਾਂ ਹਰੇਕ ਦਾ ਮਨ ਵਲੂੰਧਰਿਆ ਜਾਂਦਾ। ਮਰਨੀ ਤੇ ਸੁਹੱਪਣ ਵੀ ਤਾਂ ਅੰਤਾਂ ਦਾ ਸੀ, ਪਰ ਚਿੰਤਾ ਨੇ ਉਸ ਨੂੰ ਸੁੱਕੇ ਪਾਪੜ ਵਰਗੀ ਕਰ ਦਿੱਤਾ। ਹੁਣ ਸਰਦਾਰਨੀ ਦੇ ਦਿਓਰ ਨੂੰ ਵੀ ਪਤਾ ਲੱਗ ਗਿਆ ਸੀ ਕਿ ਭਜਨੀ ਤਾਂ ਇੱਕ ਛੋਹ ਦੀ ਮਾਰ ਹੈ। ਬਹੁਤ ਚਿਰ ਤੋਂ ਅੱਖ ਭਜਨੀ ਤੇ ਰੱਖਦਾ ਸੀ। ਸਰਦਾਰਨੀ ਨੇ ਵੀ ਇਹ ਗੱਲ ਮਹਿਸੂਸ ਕੀਤੀ ਕਿ ਜਵਾਨ ਭਜਨੀ ਤੇ ਜਿੰਦੂ ਦੀ ਨਿਗਾਹ ਠੀਕ ਨਹੀਂ। ਘਰ ਦੇ ਕੰਮਾਂ ਲਈ ਭਜਨੀ ਤੋਂ ਬਿਨਾਂ ਸਰਦਾ ਨਹੀਂ ਸੀ। ਜਦੋਂ ਇਕੱਲੀ ਕੰਮ ਕਰਨ ਆਉਂਦੀ ਤਾਂ ਸਰਦਾਰਨੀ ਪੂਰੀ ਤਰ੍ਹਾਂ ਗੌਰ ਰੱਖਦੀ ਕਿ ਕਿਤੇ ਕੋਈ ਊਚ ਨੀਚ ਨਾ ਹੋ ਜਾਵੇ। ਸਰਦਾਰ ਨੂੰ ਕਿਹਾ, ਭਜਨੀ ਦਾ ਕਿਤੇ ਰਿਸ਼ਤਾ ਕਰਵਾ ਦਈਏ, ਆਪਣੇ ਘਰੇ ਕੰਮ ਕਰਦੀ ਦੀ ਸਾਰੀ ਜਵਾਨੀ ਲੰਘ ਜਾਣੀ ਹੈ, ਪੁੰਨ ਲੱਗੂ। ਭਜਨੀ ਦੀ ਮਾਂ ਨੂੰ ਵੀ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਆਪੇ ਭਜਨੀ ਦਾ ਕਾਰਜ ਕਰਾਂਗੇ। ਮਾਂ ਬਾਪ ਦੇ ਤਾਂ ਪੈਰ ਹੀ ਧਰਤੀ ਤੇ ਨਾ ਲੱਗਣ, ਉੱਤੋਂ ਭਜਨੀ ਦੀਆਂ ਵੀ ਵਾਛਾਂ ਖਿੜ ਗਈਆਂ। ਸੁਪਨਿਆਂ ਦਾ ਰਾਜਕੁਮਾਰ ਨੇੜੇ ਆਉਂਦਾ ਪ੍ਰਤੀਤ ਹੋਣ ਲੱਗਾ। ਸਰਦਾਰ ਦੀ ਨਜ਼ਰ ਸ਼ਹਿਰ ਆੜ੍ਹਤੀਏ ਦੇ ਕੋਲ ਕਈ ਸਾਲਾਂ ਤੋਂ ਕੰਮ ਕਰਦੇ ਪੱਪੂ ਤੇ ਸੀ।
ਬਹੁਤ ਹੀ ਸਿਆਣਾ ਮੁੰਡਾ ਸੀ, ਮਾਂ-ਬਾਪ ਨਹੀਂ ਸਨ, ਬਸ ਆੜ੍ਹਤੀਆ ਹੀ ਸਭ ਕੁਝ ਸੀ। ਉਸ ਕੋਲ ਹੀ ਸਾਰਾ ਦਿਨ ਕੰਮ ਕਰਦਾ ਤੇ ਦੁਕਾਨ ਵਿੱਚ ਹੀ ਸੌਂ ਜਾਂਦਾ। ਭਾਵੇਂ ਮੁੰਡਾ ਤਾਂ ਸਾਊ ਸੀ, ਪਰ ਘਰ-ਬਾਰ ਨਹੀਂ ਸੀ। ਸਰਦਾਰਨੀ ਨੇ ਭਜਨੀ ਦੀ ਮਾਂ ਨੂੰ ਸਮਝਾਉਂਦਿਆਂ ਕਿਹਾ, ਭਜਨੀ ਦੀ ਉਮਰ ਲੰਘ ਰਹੀ ਆ, ਵਿਆਹ ਨਾ ਹੋਣ ਕਰਕੇ ਉਹਦਾ ਦਿਮਾਗੀ ਬੋਝ ਵੀ ਕਿਸੇ ਤੋਂ ਲੁਕਿਆ ਨਹੀਂ ਆ। ਕੋਈ ਰਿਸ਼ਤੇ ਨੂੰ ਹੱਥ ਨਹੀਂ ਪਾਉਂਦਾ, ਹੁਣ ਤੁਸੀਂ ਨਾ ਨਹੀਂ ਕਰਨੀ। ਜਦੋਂ ਰਿਸ਼ਤਾ ਪੱਕਾ ਹੋਇਆ ਤਾਂ ਪੱਪੂ ਨੇ ਤਾਂ ਕਈ ਦਿਨ ਮਾਲਕ ਨਾਲ ਅੱਖ ਹੀ ਨਾ ਮਿਲਾਈ। ਜਦੋਂ ਗੱਲ ਤੁਰਦੀ ਤਾਂ ਸ਼ਰਮ ਨਾਲ ਲਾਲ ਹੋ ਜਾਂਦਾ। ਜਦੋਂ ਸਰਦਾਰਾਂ ਘਰ ਪੱਕ ਠੱਕ ਹੋਈ ਤਾਂ ਜਿੰਦੂ ਸਰਦਾਰ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਅਖੇ ਘਰ ਨਾ ਹੋਇਆ ਧਰਮਸ਼ਾਲਾ ਹੋ ਗਈ, ਜਣੇ ਖਣੇ ਨੂੰ ਅੰਦਰ ਵਾੜ ਵਾੜ ਚਾਹ ਪਾਣੀ ਪਿਲਾਉਂਦੇ ਨੇ, ਪੈਸੇ ਅੱਕਾਂ ਨੂੰ ਲੱਗਦੇ ਨੇ। ਇਹਨਾਂ ਦਾ ਜਿੰਨਾ ਮਰਜ਼ੀ ਕਰ ਲਓ, ਪਰ ਇਹ ਇੱਕ ਦਿਨ ਡੰਗ ਚਲਾ ਹੀ ਦਿੰਦੇ ਨੇ। ਠੇਕਾ ਲੈ ਰੱਖਿਆ ਜੋੜੀਆਂ ਬਣਾਉਣ ਦਾ। ਜੋਤ ਸ਼ਹਿਰੋਂ ਚਾਅ ਨਾਲ ਭਜਨੀ ਦੇ ਸ਼ਗਨ ਤੇ ਆਈ ਸੀ। ਸਰਦਾਰਨੀ ਤਾਂ ਜਿੰਦੂ ਦੀ ਖਿੱਝ ਦਾ ਕਾਰਨ ਸਮਝਦੀ, ਪਰ ਜੋਤ ਨੂੰ ਲੱਗ ਰਿਹਾ ਸੀ ਕਿ ਚਾਚਾ ਐਵੇਂ ਕਲੇਸ਼ ਕਰ ਰਿਹਾ। ਰੋਕੇ ਵੇਲੇ ਜਦੋਂ ਪੱਪੂ ਨੇ ਟੇਢੀ ਅੱਖ ਨਾਲ ਭਜਨੀ ਵੱਲ ਦੇਖਿਆ ਤਾਂ ਚਿਰਾਂ ਤੋਂ ਬੰਜਰ ਪਈ ਜ਼ਮੀਨ ਉੱਪਰ ਪਾਣੀ ਦੀ ਬੂੰਦ ਹਾੜ੍ਹੀ ਲੈ ਆਈ। ਭਜਨੀ ਵਿਚਲਾ ਤੜਪ ਰੂਪੀ ਜਵਾਲਾਮੁਖੀ ਪਿਆਰ ਦੀ ਤੱਕਣੀ ਨਾਲ ਥਾਈਂ ਬਹਿ ਗਿਆ। ਉਸਨੇ ਕੋਲ ਖੜ੍ਹੀ ਜੋਤ ਦਾ ਹੱਥ ਘੁੱਟ ਕੇ ਫੜ ਲਿਆ। ਸਿਵਾਏ ਜਿੰਦੂ ਸਰਦਾਰ ਦੇ ਸਾਰੇ ਆਪੋ ਆਪਣੀ ਥਾਈਂ ਖੁਸ਼ ਸਨ ਕਿ ਚਲੋ ਭਜਨੀ ਦਾ ਰਿਸ਼ਤਾ ਹੋ ਗਿਆ। ਦੋ ਮਹੀਨਿਆਂ ਤੱਕ ਤੋਰ ਦੇਣ ਦੀ ਗੱਲ ਪੱਕੀ ਹੋ ਗਈ। ਭਜਨੀ ਭੈਣਾਂ ਕੋਲ ਸੂਟਾਂ ਤੇ ਚੂੜੇ ਦੀ ਗੱਲ ਕਰਦੀ। ਪੱਪੂ ਨੂੰ ਤੇ ਆੜ੍ਹਤੀਏ ਨੂੰ ਫਿਕਰ ਸੀ ਕਿ ਹੁਣ ਤਾਂ ਪੱਪੂ ਦੁਕਾਨ ਤੇ ਸੌਂ ਜਾਂਦਾ, ਫੇਰ ਇੱਕੋ ਹੱਲ ਦੀਂਹਦਾ ਸੀ ਘਰ ਜਵਾਈ। ਉਹਨਾਂ ਦਾ ਕਿਹੜਾ ਕੋਈ ਪੁੱਤ ਆ, ਨਾਲੇ ਭਜਨੀ ਦੇ ਮਾਂ ਪਿਓ ਨੂੰ ਸਾਂਭਣਾ ਪੈਣਾ ਹੈ। ਪਿਓ ਤਾਂ ਪਹਿਲਾਂ ਹੀ ਪੀ ਪੀ ਕੇ ਰੋਗੀ ਹੋਇਆ ਪਿਆ ਸੀ। ਦੋਵੇਂ ਧਿਰਾਂ ਹੀ ਊਣੀਆਂ ਸਨ। ਭਜਨੀ ਤੇ ਪੱਪੂ ਵਿਆਹ ਮਗਰੋਂ ਇੱਕ ਦੂਜੇ ਦੇ ਪੂਰਕ ਬਣ ਗਏ। ਦੋਵਾਂ ਦੀਆਂ ਭਾਵਨਾਤਮਕ ਲੋੜਾਂ ਸਰੀਰਕ ਲੋੜਾਂ ਤੋਂ ਕਿਤੇ ਵੱਧ ਸਨ। ਜਜ਼ਬਾਤਾਂ ਦੀ ਸਾਂਝ ਨੇ ਦੋਹਾਂ ਦੀ ਜ਼ਿੰਦਗੀ ਅਥਾਹ ਰੰਗੀਨ ਖੁਸ਼ੀਆਂ ਨਾਲ ਭਰ ਦਿੱਤੀ। ਇੱਕ ਦੂਜੇ ਨੂੰ ਦੇਖ-ਦੇਖ ਜਿਉਂਦੇ ਸਨ। ਪੱਪੂ ਸਵੇਰੇ ਸ਼ਹਿਰ ਆੜ੍ਹਤੀਏ ਕੋਲ ਜਾਂਦਾ ਤੇ ਆਥਣ ਵੇਲੇ ਘਰ ਮੁੜ ਆਉਂਦਾ। ਪੱਪੂ ਦੇ ਖਿਆਲਾਂ ਵਿੱਚ ਗੁਆਚੀ ਨੂੰ ਦਿਨ ਪਹਾੜ ਵਰਗਾ ਲੱਗਦਾ। ਡੂੰਘੀ ਮਾਨਸਿਕ ਪੀੜ ਤੋਂ ਬਾਅਦ ਮਿਲੀ ਚੀਜ਼ ਦੀ ਕਦਰ ਉਹੀ ਜਾਣਦਾ ਜਿਸ ਨੇ ਇਹ ਪੀੜ ਸਹੀ ਹੋਵੇ। ਵਾਹਿਗੁਰੂ ਦੀ ਕਿਰਪਾ ਨਾਲ ਭਜਨੀ ਦੀ ਕੁੱਖ ਹਰੀ ਹੋਈ ਤਾਂ ਮਾਂ ਧੀ ਨੂੰ ਫਿਕਰ ਵੱਢ ਵੱਢ ਖਾਣ ਲੱਗਾ ਕਿ ਪੱਥਰ ਹੀ ਨਾ ਜੰਮ ਪਵੇ। ਪਹਿਲਾਂ ਵੀਰ ਖੁਣੋਂ ਆਉਣੀਆਂ ਨੇ, ਕਿਤੇ ਉਹੀ ਸੰਤਾਪ ਭਜਨੀ ਨੂੰ ਨਾ ਹੰਢਾਉਣਾ ਪਵੇ। ਪਰ ਦਿਨ ਸਦਾ ਇੱਕੋ ਜਿਹੇ ਨਹੀਂ ਰਹਿੰਦੇ। ਦੋਵਾਂ ਜੀਆਂ ਦੇ ਪੈਰ ਧਰਤੀ ਨਾ ਲੱਗਣ ਜਦੋਂ ਪੁੱਤ ਦੀ ਕਿਲਕਾਰੀ ਗਰੀਬਾਂ ਦੀ ਕੋਠੜੀ 'ਚ ਸੰਗੀਤ ਦੀਆਂ ਸੱਤੇ ਸੁਰਾਂ ਛੇੜ ਗਈ।
ਲੱਗਦਾ ਸੀ ਜਿਵੇਂ ਜ਼ਿੰਦਗੀ ਦੀ ਗੱਡੀ ਤੁਰੀ ਨਹੀਂ, ਸਗੋਂ ਖੁਸ਼ੀ ਨਾਲ ਭੱਜੀ ਜਾ ਰਹੀ ਹੋਵੇ। ਹਾਲੇ ਨਿੱਕਾ ਦਿਨਾਂ ਦਾ ਹੀ ਸੀ ਕਿ ਭਜਨੀ ਦੀ ਮਾਂ ਨੂੰ ਅਧਰੰਗ ਹੋ ਗਿਆ। ਮਾਂ ਪਿਓ ਦੀ ਦਵਾ ਦਾਰੂ ਦੇ ਖਰਚ ਨੇ ਭਜਨੀ ਨੂੰ ਇੱਕ ਵਾਰ ਫਿਰ ਜ਼ਿੰਮੇਵਾਰੀਆਂ ਦੀ ਚੱਕੀ ਵਿੱਚ ਝੋਂਕ ਦਿੱਤਾ। ਪੱਪੂ ਦੀ ਤਨਖਾਹ ਨਾਲ ਤਾਂ ਘਰ ਦਾ ਖਰਚ ਹੀ ਚੱਲਦਾ ਸੀ। ਦਵਾਈ ਬੂਟੀ ਵਾਸਤੇ ਭਜਨੀ ਨੂੰ ਫਿਰ ਸਰਦਾਰਾਂ ਕੰਨੀ ਮੁੜਨਾ ਪਿਆ। ਜਿੰਦੂ ਦੀਆਂ ਤਾਂ ਵਾਛਾਂ ਖਿੜ ਗਈਆਂ। ਭਜਨੀ ਫਿਰ ਕੰਮ ਤੇ ਆਉਣ ਲੱਗੀ। ਜੋਤ ਵੀ ਹੁਣ ਨੇੜਲੇ ਸ਼ਹਿਰ ਨਰਸ ਦੀ ਨੌਕਰੀ ਕਰਦੀ ਸੀ। ਭਜਨੀ ਤੋਂ ਬਦਲਾ ਲੈਣ ਦਾ ਵਧੀਆ ਮੌਕਾ ਮਿਲ ਗਿਆ। ਜਿੰਦੂ ਭਜਨੀ ਤੋਂ ਜਾਣ ਬੁੱਝ ਕੇ ਔਖੇ ਕੰਮ ਕਰਵਾਉਂਦਾ। ਜਦੋਂ ਭਜਨੀ ਸਰਦਾਰਨੀ ਕੋਲ ਕੰਮ ਲਈ ਗਈ ਸੀ ਤਾਂ ਜਿੰਦੂ ਵਿਚਾਲੇ ਹੀ ਬੋਲ ਪਿਆ ਸੀ ਕਿ ਕੰਮ ਤੇ ਤਾਂ ਰੱਖ ਲੈਂਦੇ ਆ, ਸਾਰਾ ਕੰਮ ਕਰਨਾ ਪੈਣਾ ਹੈ, ਕੋਈ ਵੀ ਕੰਮ ਕਹੀਏ ਕਰਨਾ ਪੈਣਾ, ਵਿਹਲਿਆਂ ਨੂੰ ਟੁੱਕ ਨਹੀਂ ਮਿਲਣਾ, ਬਥੇਰਾ ਘਰ ਨੂੰ ਖਾਧਾ। ਲੋੜ ਮਾਰਿਆ ਬੰਦਾ ਕੀ ਨਹੀਂ ਸੁਣਦਾ ਤੇ ਕੀ ਨਹੀਂ ਕਰਦਾ। ਭਜਨੀ ਨਿੱਕੇ ਜਵਾਕ ਨਾਲ ਸਾਰਾ ਦਿਨ ਕੰਮ ਕਰਦੀ। ਕਦੇ ਜਵਾਕ ਨੂੰ ਦੁੱਧ ਦਿੰਦੀ, ਸੁਆ ਕੇ ਫਿਰ ਕੰਮ ਨੂੰ ਜੁਟ ਜਾਂਦੀ। ਸੀਤ ਲਹਿਰ ਵਿੱਚ ਜਿੰਦੂ ਨੇ ਟੋਕਰੇ ਬਣਾਉਣ ਲਈ ਕਿਹਾ। ਵਿਹੜੇ ਵਿਚਲੇ ਤੂਤ ਨੂੰ ਛਾਂਗ ਜੋ ਦਿੱਤਾ ਸੀ। ਜਿੰਦੂ ਨੂੰ ਪਤਾ ਸੀ ਕਿ ਭਜਨੀ ਟੋਕਰੇ ਬਣਾ ਲੈਂਦੀ ਸੀ। ਭਜਨੀ ਵੀ ਨਾ ਕਰਨ ਤੋਂ ਕਤਰਾ ਗਈ, ਕਿਉਂ ਜੋ ਦਵਾਈ ਲੈਣ ਲਈ ਹੋਰ ਪੈਸਿਆਂ ਦੀ ਲੋੜ ਸੀ। ਠੱਕਾ ਵਗਦਾ ਸੀ, ਪਰ ਭਜਨੀ ਕਾਕੇ ਨੂੰ ਵਿਹੜੇ ਵਿੱਚ ਲਈ ਬੈਠੀ ਹੀ ਟੋਕਰੇ ਬਣਾਉਣ ਵਿੱਚ ਰੁੱਝੀ ਰਹੀ। ਜਿੰਦੂ ਦੀ ਨੀਅਤ ਤਾਂ ਮਾੜੀ ਹੀ ਸੀ, ਪਰ ਹੁਣ ਉਹ ਕੋਝੀਆਂ ਹਰਕਤਾਂ ਤੇ ਵੀ ਉਤਰ ਆਇਆ। ਆਖੇ, ਕਿਉਂ ਨਿਆਣਾ ਬਿਮਾਰ ਕਰਨਾ, ਅੰਦਰ ਆ ਜਾ, ਹਵਾ ਵਗਦੀ ਆ, ਜਾਂਦੀ ਠੰਡ ਮਾਰ ਜਾਂਦੀ ਐ, ਮੈਂ ਕਿਹੜਾ ਜਿੰਨ ਆ ਕਿ ਖਾ ਜੂੰ, ਆ ਜਾ ਅੰਦਰ, ਧੂਣੀ ਬਾਲੀ ਐ ਨਿੱਘਾ, ਆ ਜਾ ਆ ਜਾ। ਭਜਨੀ ਜਿੰਦੂ ਦੀ ਨੀਅਤ ਭਾਂਪ ਗਈ ਸੀ। ਔਰਤ ਨੂੰ ਕੁਦਰਤ ਨੇ ਅਜਿਹਾ ਬਣਾਇਆ ਕਿ ਉਹ ਬੰਦੇ ਦੀ ਅੱਖ ਮਿੰਟਾਂ 'ਚ ਪਛਾਣ ਜਾਂਦੀ ਹੈ। ਉਹੀ ਗੱਲ ਹੋਈ ਜਿਹੜਾ ਡਰ ਸੀ, ਕਾਕੇ ਨੂੰ ਨਮੂਨੀਆ ਹੋ ਗਿਆ। ਅਜਿਹਾ ਰੁੱਝਿਆ ਕਿ ਪਿੰਡੋਂ ਦਵਾ ਦਾਰੂ ਨਾਲ ਠੀਕ ਨਾ ਹੋਇਆ। ਬਥੇਰਾ ਦੇਸੀ ਇਲਾਜ ਕਰਵਾਇਆ। ਭਜਨੀ ਨੂੰ ਲੱਗਦਾ ਸੀ ਕਿ ਕੋਈ ਓਪਰੀ ਸ਼ੈ ਆ। ਸਿਆਣੇ ਸਾਧਾਂ ਕੋਲ ਫਿਰਦੀ ਰਹੀ ਕਿ ਜਵਾਕ ਨੂੰ ਬਾਹਰਲੀ ਕਸਰ ਹੈ, ਜਕੜ ਹੀ ਲਿਆ ਭੈੜੀ ਰੂਹ ਨੇ। ਇੱਕ ਦਿਨ ਸਿਵਿਆਂ ਕੋਲ ਲੰਘੀ ਸੀ ਸਰਦਾਰਾਂ ਘਰ ਜਾਣ ਲਈ। ਜਵਾਕ ਨੇ ਉੱਥੇ ਚੀਕਾਂ ਛੱਡ ਦਿੱਤੀਆਂ, ਟੂਣਾ ਕੀਤਾ ਪਿਆ ਸੀ। ਭੈੜੀ ਰੂਹ ਉਦੋਂ ਹੀ ਮਗਰ ਲੱਗ ਗਈ। ਟੂਣੇ ਤੇ ਭਜਨੀ ਦਾ ਪੈਰ ਜੋ ਰੱਖਿਆ ਗਿਆ ਸੀ। ਭਜਨੀ ਤੇ ਉਹਦੇ ਘਰ ਵਾਲੇ ਦੀਆਂ ਅਜਿਹੀਆਂ ਬੇਤੁਕੀਆਂ ਦਲੀਲਾਂ ਤੇ ਉੱਪਰੋਂ ਘਰ ਦੀ ਗਰੀਬੀ ਜਵਾਕ ਦੇ ਹੱਡੀਂ ਬਹਿ ਗਈ। ਜੋਤ ਸ਼ਹਿਰੋਂ ਆਈ ਤਾਂ ਭਜਨੀ ਨੂੰ ਸਮਝਾ ਕੇ ਕਾਕੇ ਨੂੰ ਸ਼ਹਿਰ ਹਸਪਤਾਲ ਦਾਖਲ ਕਰਵਾਇਆ, ਜਿੱਥੇ ਉਹ ਆਪ ਕੰਮ ਕਰਦੀ ਸੀ। ਪਰ ਸਮਾਂ ਹੱਥੋਂ ਲੰਘ ਕੇ ਭੱਜਿਆ ਜਾ ਰਿਹਾ ਸੀ, ਜੋ ਕਿ ਜੋਤ ਕੋਲੋਂ ਵੀ ਫੜਿਆ ਨਹੀਂ ਜਾ ਰਿਹਾ ਸੀ। ਮਾਨੀਟਰ ਤੇ ਹੋਈ ਸਿੱਧੀ ਰੇਖਾ ਨੇ ਭਜਨੀ ਨੂੰ ਜ਼ਿੰਦਗੀ ਦੀਆਂ ਟੇਢੀਆਂ ਰੇਖਾਵਾਂ ਵੱਲ ਧੱਕ ਦਿੱਤਾ।
ਚੈਨ ਦੀ ਨੀਂਦ ਸੁੱਤੇ ਪਏ ਪੁੱਤ ਨੂੰ ਛਾਤੀ ਨਾਲ ਲਾਈ ਭਜਨੀ ਬੇਵਸੀ, ਗਰੀਬੀ, ਅਨਪੜ੍ਹਤਾ, ਢਿੱਡ ਦਾ ਭੁੱਖ ਰੂਪੀ ਟੂਣਾ ਆਪਣੇ ਮੋਢਿਆਂ ਤੇ ਚੁੱਕੀ ਜਾ ਰਹੀ ਸੀ ਤੇ ਜੋਤ ਹਟਕੋਰੇ ਲੈਂਦੀ ਉਸ ਟੂਣੇ ਤੋਂ ਭਜਨੀ ਨੂੰ ਬਚਾਉਣ ਲਈ ਸੋਚ ਰਹੀ ਸੀ। ਧੰਨਵਾਦ।